ਪੰਜਾਬੀ ਫਿਲਮਾਂ ਬਣਦੀਆਂ ਨਹੀਂ ਸੀਗੀਆਂ, ਨਾ ਲਾਈਕ ਕੀਤੀਆਂ ਜਾਂਦੀਆਂ ਸੀ, ਕੋਈ ਲਾਈਕ ਨਹੀਂ ਸੀ ਕਰਦਾ। ਮੈਨੂੰ ਇੱਕ ਦੱਸਣਾ ਬਹੁਤ ਅੱਛਾ ਲੱਗ ਰਿਹਾ ਕਿ ਜਿਹੜੀ ਮੇਰੀ ਪਹਿਲੀ ਪੰਜਾਬੀ ਫਿਲਮ ਸੀ, ਉਹਦੇ ਸਾਰੇ ਸਟਾਰ ਸੀਗੇ, ਇੱਕ ਮੈਂ ਹੀ ਨਵਾਂ ਸੀਗਾ।
ਤੇ ਤੁਸੀਂ ਕਈ ਹਿੱਟ ਫਿਲਮਾਂ ਵੀ ਕੀਤੀਆਂ ਨੇ, ਹੈ ਨਾ?
ਹਾਂ, ਬੇਸ਼ੱਕ।
ਇੱਕ ਇੱਕ ਸੌ ਅੱਸੀ ਤੋਂ ਵੱਧ ਫਿਲਮਾਂ।
ਇਹ ਪੰਜਾਬੀ ਫਿਲਮਾਂ ਇੱਕ ਸੌ ਅੱਸੀ ਤੋਂ ਵੱਧ, ਵੈਸੇ ਮੇਰੀਆਂ ਟੋਟਲ ਹੋ ਗਈਆਂ ਸਾਢੇ ਤਿੰਨ ਸੌ ਦੇ ਕਰੀਬ।
ਹਾਂਜੀ ਹਾਂਜੀ।
ਮੈਂ ਸਟਾਰਟ ਕੀਤੀ ਸੀ ਸਾਢੇ ਤਿੰਨ ਸਾਢੇ ਤਿੰਨ ਲੱਖ ਦੇ ਵਿੱਚ ਪੰਜਾਬੀ ਫਿਲਮ ਬਣ ਜਾਂਦੀ ਸੀਗੀ ਅਤੇ ਅੱਜ ਕਰੋੜਾਂ ਵਿੱਚ ਬਣਦੀ ਹੈ।
ਪਰ ਅੱਜ ਕੱਲ੍ਹ ਕਰੋੜਾਂ ਵਿੱਚ।
ਨਹੀਂ, ਇਹ ਵਿਤਕਰਾ ਹੋ ਰਿਹਾ ਹੈ ਪੰਜਾਬੀ ਫਿਲਮ ਇੰਡਸਟਰੀ ਨਾਲ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਰੋਜ਼ਾਨਾ ਸਪੋਕਸਮੈਨ ਦੇਖਦੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਬਹੁਤ ਹੀ ਖਾਸ ਗੈਸਟ ਜੁੜੇ ਨੇ। ਮੈਂ ਟਾਈਮ ਬਿਲਕੁਲ ਨਹੀਂ ਵੇਸਟ ਕਰਨਾ ਚਾਹੁੰਦੀ, ਸਿੱਧਾ ਤੁਹਾਨੂੰ ਉਹਨਾਂ ਨਾਲ ਇੰਟਰੋਡਿਊਸ ਕਰਵਾਉਣਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਹੈ ਫਸਟ ਕਲਾਸ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦੀ ਹਾਂ, ਤੁਸੀਂ ਪੰਜ ਦਹਾਕੇ ਲਾਏ ਨੇ ਇੰਡਸਟਰੀ 'ਚ।
ਹਾਂ, ਯੈਸ, ਪੰਜ ਦਹਾਕੇ, ਹਾਂ, ਪੰਜਵਾਂ ਚੱਲ ਰਿਹਾ।
ਤੇ ਪੰਜ ਪੰਜਵਾਂ ਦਹਾਕਾ ਚੱਲ ਰਿਹਾ, ਤੇ ਤੁਸੀਂ ਕਈ ਹਿੱਟ ਫਿਲਮਾਂ ਵੀ ਕੀਤੀਆਂ ਨੇ, ਹੈ ਨਾ?
ਹੂੰ, ਹਾਂ ਹਾਂ, ਬੇਸ਼ੱਕ।
ਇੱਕ ਇੱਕ ਸੌ ਅੱਸੀ ਤੋਂ ਵੱਧ ਫਿਲਮਾਂ ਕੀਤੀਆਂ।
ਔਰ ਬਲਕਿ ਨਹੀਂ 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 ਹਾਂ, ਇਹ ਪੰਜਾਬੀ ਫਿਲਮਾਂ ਇੱਕ ਸੌ ਅੱਸੀ ਤੋਂ ਵੱਧ, ਵੈਸੇ ਮੇਰੀਆਂ ਟੋਟਲ ਹੋ ਗਈਆਂ ਸਾਢੇ ਤਿੰਨ ਸੌ ਦੇ ਕਰੀਬ ਪ੍ਰੋਜੈਕਟ, ਹਿੰਦੀ, ਪੰਜਾਬੀ, ਹਰਿਆਣਵੀ, ਮਲਿਆਲਮ, ਤਾਮਿਲ, ਤੇਲਗੂ ਸਭ ਮਿਲਾ ਕੇ।
ਹਾਂਜੀ ਹਾਂਜੀ। ਤੇ ਮੈਂ ਤੁਸੀਂ ਇੰਨੀ ਲੈਂਗੁਏਜਿਸ ਵਿੱਚ ਫਿਲਮਾਂ ਕੀਤੀਆਂ ਨੇ, ਇੰਨੀ ਇੰਡਸਟਰੀ ਵਿੱਚ ਕੰਮ ਕੀਤਾ, ਤੇ ਮੈਂ ਇੱਕ ਡਿਫਰੈਂਸ ਜ਼ਰੂਰ ਜਾਣਨਾ ਚਾਹੁੰਦੀ ਹਾਂ ਕਿ ਅੱਜ ਦੇ ਟਾਈਮ 'ਚ ਤੇ ਜਦੋਂ ਤੁਸੀਂ ਸਟਾਰਟ ਕੀਤੀ ਸੀ ਉਦੋਂ ਦੇ ਟਾਈਮ 'ਚ।
ਹਾਂ ਹਾਂ ਹਾਂ, ਉਦੋਂ ਜਦੋਂ ਮੈਂ ਸਟਾਰਟ ਕੀਤੀ ਸੀ, ਸਾਢੇ ਤਿੰਨ ਸਾਢੇ ਤਿੰਨ ਲੱਖ ਦੇ ਵਿੱਚ ਪੰਜਾਬੀ ਫਿਲਮ ਬਣ ਜਾਂਦੀ ਸੀਗੀ ਅਤੇ ਅੱਜ ਕਰੋੜਾਂ ਵਿੱਚ ਬਣਦੀ ਹੈ।
ਪਰ ਅੱਜ ਕੱਲ੍ਹ ਕਰੋੜਾਂ ਵਿੱਚ ਬਣਦੀ ਹੈ।
ਹਾਂਜੀ, ਹੈ ਨਾ।
ਬਿਲਕੁਲ ਸਹੀ ਗੱਲ ਹੈ।
ਸੋ ਬਹੁਤ ਮਤਲਬ ਟੈਕਨੋਲੋਜੀ ਦਾ ਵੀ ਫਰਕ ਪਿਆ ਔਰ ਕਹਾਣੀਆਂ ਦਾ ਵੀ, ਮੇਕਿੰਗ ਦਾ ਵੀ, ਔਰ ਸੋ ਮੈਨੀ ਮਤਲਬ ਫਰਕ ਇੰਨੇ ਹੋਏ ਕਿ ਦੱਸਣ ਲੱਗੀਏ ਤਾਂ ਬਹੁਤ ਟਾਈਮ ਲੱਗ ਜਾਣਾ।
ਤੇ ਮੈਂ ਇੱਕ ਚੀਜ਼ ਸਰ ਜਾਣਨਾ ਚਾਹੁੰਦੀ ਹਾਂ, ਜਦ ਤੁਸੀਂ ਸਟਾਰਟ ਕੀਤੀ ਸੀ ਉਦੋਂ ਪੇਰੈਂਟਸ ਨੂੰ ਹੁੰਦਾ ਸੀ ਵੀ ਡਾਕਟਰ ਬਣਾਉਣਾ ਬੱਚੇ ਨੂੰ, ਇੰਜੀਨੀਅਰ ਬਣਾਉਣਾ, ਤੁਸੀਂ ਕਿੱਦਾਂ ਮਨਾਇਆ ਸੀ ਆਪਣੇ ਪੇਰੈਂਟਸ ਨੂੰ?
ਹੂੰ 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 ਮੈਂ ਡਾਕਟਰ ਇੰਜੀਨੀਅਰ ਤਾਂ ਨਹੀਂ, ਮੈਂ ਆਰਮੀ 'ਚ ਜਾਣਾ ਸੀ ਕਿਉਂਕਿ ਮੇਰੀ ਪੂਰੀ ਫੈਮਿਲੀ ਆਰਮੀ ਤੋਂ ਬਿਲੋਂਗ ਕਰਦੀ ਹੈ ਅਤੇ ਮੈਂ ਵੀ ਸੋਚਿਆ ਸੀ ਔਰ ਮੈਂ ਕਾਲਜ ਵਿੱਚ ਵੀ ਐਨ ਸੀ ਸੀ ਦੇ ਵਿੱਚ ਸੀਗਾ ਔਰ ਸੋਚਿਆ ਸੀ, ਸੀ ਸਰਟੀਫਿਕੇਟ ਕਲੀਅਰ ਕਰ ਲਿਆ ਸੀਗਾ ਅਤੇ ਵੀ ਉਹ ਤੋਂ ਬਾਅਦ ਆਰਮੀ ਜਾਵਾਂਗੇ। ਪਰ ਕੋਈ ਵਕਤ ਆਇਆ ਜਦੋਂ ਵੀਹ ਇੱਕੀ ਸਾਲ 'ਚ ਜਾਂਦਾ ਬੰਦਾ, ਉਹਦੀ ਜ਼ਿੰਦਗੀ 'ਚ ਇੱਕ ਅਜੀਬੋ ਗਰੀਬ ਮੋੜ ਆਉਂਦਾ ਹੁੰਦਾ ਔਰ ਮੇਰਾ ਖਿਆਲ ਹੈ ਤਕਰੀਬਨ ਆਉਂਦਾ, ਅਤੇ ਮੇਰੇ ਵੀ ਆਇਆ ਸੀ। ਮੈਂ ਉਦੋਂ ਫਿਰ ਵਾਲ ਕਟਾ ਕੇ ਬੰਬੇ ਨੂੰ ਭੱਜ ਗਿਆ ਸੀ ਐਕਟਰ ਬਣਨ ਵਾਸਤੇ।
ਤੇ ਸਰ ਅਸੀਂ ਤੁਸੀਂ ਬੰਬੇ ਵੀ ਗਏ ਸੀ, ਤੇ ਅਸੀਂ ਵੀ ਅੱਜ ਵੀ ਮੈਂ ਦੇਖਦੀ ਹਾਂ ਵੀ ਕਈ ਆਰਟਿ ਜਦ ਕਿਸੇ ਦੇ ਦਿਮਾਗ 'ਚ ਆਉਂਦਾ ਨਾ ਵੀ ਅਸੀਂ ਮੂਵੀ 'ਚ ਜਾਣਾ, ਉਹ ਸਭ ਸਭ ਤੋਂ ਪਹਿਲਾਂ ਇਹ ਸੋਚਦੇ ਨੇ ਵੀ ਅਸੀਂ ਬੰਬੇ ਚਲੇ ਜਾਣਾ।
ਹੂੰ ਹੂੰ ਹੂੰ
ਕਿਉਂ ਪੰਜਾਬੀ ਇੰਡਸਟਰੀ ਨੂੰ ਉਹ ਨਹੀਂ ਮੰਨਦੇ ਵੀ ਇੱਥੇ ਵੀ ਬਹੁਤ ਕੁਛ ਹੈ?
ਨਹੀਂ, ਉਦੋਂ ਸੀ, ਉਦੋਂ ਕੋਈ ਟਾਵੀਂ ਟਾਵੀਂ ਫਿਲਮ ਬਣਦੀ ਸੀ। ਪਹਿਲਾਂ ਤਾਂ ਪੰਜਾਬੀ ਫਿਲਮਾਂ ਬਣਦੀਆਂ ਨਹੀਂ ਸੀਗੀਆਂ, ਨਾ ਲਾਈਕ ਕੀਤੀਆਂ ਜਾਂਦੀਆਂ ਸੀ, ਕੋਈ ਲਾਈਕ ਨਹੀਂ ਸੀ ਕਰਦਾ।
ਇਹ ਤਾਂ ਬਸ ਜਦੋਂ ਮੈਂ ਬੰਬੇ ਗਿਆ, ਬੰਬੇ ਜਿਹੜੀ ਇੱਕ ਮੈਂ ਦਿੱਲੀ ਮੈਨੂੰ ਇੱਕ ਫਿਲਮ ਮਿਲੀ ਸੀਗੀ, ਉਹ ਚਾਰ ਰੀਲਾਂ ਬਣ ਕੇ ਬੰਦ ਹੋ ਗਈ ਸੀਗੀ। ਉਹ ਤੋਂ ਬਾਅਦ ਫਿਰ ਹੁਣ ਕੀ ਕਰੀਏ, ਫਿਰ ਮੈਂ ਬੰਬੇ ਨਿਕਲ ਗਿਆ ਅਤੇ ਜਾਣ ਤੋਂ ਪਹਿਲਾਂ ਮੈਂ ਆਪਣਾ ਅਟੈਚੀ ਚੁਕਵਾ ਲਿਆ ਸੀਗਾ ਰੇਲਵੇ ਸਟੇਸ਼ਨ 'ਤੇ। ਉਹ ਫੀਸ ਦੇਣੀ ਪਈ ਕਿਉਂਕਿ ਇਹਦੇ ਵਿੱਚ ਆਉਣ ਵਾਸਤੇ ਫੀਸ ਵੀ ਦੇਣੀ ਪੈਂਦੀ ਹੈ।
ਤੇ ਮੈਂ ਇੱਕ ਚੀਜ਼ ਜਾਣਨਾ ਚਾਹੁੰਦੀ ਹਾਂ, ਤੁਸੀਂ ਨਾ ਅ, ਕਈ ਫਿਲਮਾਂ ਵੀ ਕੀਤੀਆਂ ਨੇ, ਪਰ ਇਨ ਸਿਲੈਕਟਡ ਫਿਲਮਾਂ ਕੀਤੀਆਂ ਨੇ, ਹੈ ਨਾ?
ਹੂੰ ਹੂੰ
ਅ, ਮੈਂ ਉਸ ਜਾਂ ਉਸਦਾ ਰੀਜ਼ਨ ਜਾਣਨਾ ਚਾਹੁੰਦੀ ਹਾਂ ਵੀ ਜਦ ਇੱਕ ਆਰਟਿਸਟ ਸਿਲੈਕਟ ਕਰਦਾ ਤਾਂ ਉਹਨੂੰ ਪਤਾ ਹੁੰਦਾ ਕਿ ਇਹ ਵਾਲੀ ਸਕ੍ਰਿਪਟ ਚੱਲਣੀ ਹੈ, ਇਸ 'ਚ ਇਹੋ ਪੋਟੈਂਸ਼ੀਅਲ ਹੈ।
ਹੂੰ। ਉਹ ਨਹੀਂ ਬੇਟਾ ਨਹੀਂ, ਸ਼ੁਰੂ 'ਚ ਕਾਹਦੀ ਸਿਲੈਕਸ਼ਨ, ਕੁਛ ਨਹੀਂ ਆਉਂਦਾ। ਉਹ ਤਾਂ ਹੁੰਦਾ ਜੀ ਫਿਲਮ ਮਿਲੇ, ਫਿਲਮ ਮਿਲੇ, ਉਹ ਗੱਲ ਹੈ ਅਲੱਗ। ਵੈਸੇ ਤਾਂ ਜਿਹੜਾ ਪ੍ਰੋਡਿਊਸਰ ਡਾਇਰੈਕਟਰ ਹੈ ਨਾ, ਆਪਣੇ ਵੱਲੋਂ ਤਾਂ ਉਹ ਇੱਕ ਹਿੱਟ ਫਿਲਮ ਬਣਾਉਂਦਾ ਔਰ ਚੰਗੀ ਕਹਾਣੀ ਹੀ ਚੁੱਕਦਾ, ਪਰ ਉਹ ਗੱਲ ਅਲੱਗ ਹੈਗੀ ਆ ਕਿ ਉਸ ਦੌਰ ਦੇ ਵਿੱਚ ਔਰ ਬਿਨਾਂ ਕਾਮੇਡੀ ਤੋਂ ਕਦੇ ਫਿਲਮ ਨਹੀਂ ਸੀ ਹੁੰਦੀ। ਮੈਨੂੰ ਇੱਕ ਦੱਸਣਾ ਬਹੁਤ ਅੱਛਾ ਲੱਗ ਰਿਹਾ ਕਿ ਜਿਹੜੀ ਮੇਰੀ ਪਹਿਲੀ ਪੰਜਾਬੀ ਫਿਲਮ ਸੀ, ਉਹਦੇ ਸਾਰੇ ਸਟਾਰ ਸੀਗੇ, ਇੱਕ ਮੈਂ ਹੀ ਨਵਾਂ ਸੀਗਾ। ਮੇਹਰ ਮਿੱਤਲ ਜੀ ਉਦੋਂ ਬਹੁਤ ਟੌਪ 'ਤੇ ਸੀਗੇ, ਅਰਪਣਾ ਚੌਧਰੀ ਉਹ ਵੀ ਟੌਪ 'ਤੇ ਸੀ ਅਤੇ ਯੋਗੇਸ਼ ਛਾਬੜਾ ਅੱਛੇ ਨੋਨ ਸੀਗੇ ਉਦੋਂ, ਅਤੇ ਇਸ ਤਰ੍ਹਾਂ ਕਰਕੇ ਉਹ ਟੀਮ ਮੈਨੂੰ ਅੱਛੀ ਮਿਲੀ।
ਸਰ, ਮੈਂ ਇੱਕ ਆਖਰ 'ਚ ਮੈਂ ਇੱਕ ਗੱਲ ਜਾਣਨਾ ਚਾਹੁੰਦੀ ਹਾਂ। ਜਿਵੇਂ ਅਸੀਂ ਦੇਖਦੇ ਹਾਂ ਵੀ ਪੰਜਾਬੀ ਸਿਨੇਮਾ ਗਰੋ ਕਾਫੀ ਕਰ ਰਿਹਾ, ਪਰ ਕਿਤੇ ਨਾ ਕਿਤੇ ਨਾ ਕਈ ਫਿਲਮਾਂ 'ਤੇ ਰੋਕ ਲਾਈ ਜਾ ਰਹੀ ਹੈ, ਕਈ ਗਾਣਿਆਂ 'ਤੇ ਰੋਕ ਲਾਈ ਜਾਂਦੀ।
ਹੂੰ ਹੂੰ।
ਫਿਲਮਾਂ ਦੀ ਰਿਲੀਜ਼ਿੰਗ ਨੂੰ ਲੈ ਕੇ ਨਾ ਕਾਫੀ ਮਤਲਬ ਅ, ਪੰਜਾਬੀ ਸਿਨੇਮਾ ਨੂੰ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ।
ਨਹੀਂ, ਉਹ ਤਾਂ ਹੈ ਹੀ, ਉਹ ਹਰ ਦੌਰ ਦੇ ਵਿੱਚ ਹੋਇਆ ਹੈ। ਜਿਹੜੀ ਵਲਗਰ ਗਾਣੇ ਹੈ, ਉਹ ਤਾਂ ਮੈਂ ਵੀ ਉਹਦੇ ਹੱਕ ਵਿੱਚ ਨਹੀਂ ਹੈ। ਉਹ ਤਾਂ ਪਹਿਲਾਂ ਤਾਂ ਲਿਖਣ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ, ਫਿਰ ਗਾਉਣ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਅਸੀਂ ਆਪਣੇ ਸਮਾਜ ਨੂੰ ਕੀ ਪਰੋਸ ਰਹੇ ਹਾਂ, ਹੈ ਨਾ? ਵਲਗੈਰਿਟੀ ਤਾਂ ਕਿਸੇ ਵੀ ਨੂੰ ਪਸੰਦ ਨਹੀਂ ਆਉਂਦੀ, ਖਾਸ ਕਰਕੇ ਇੱਕ ਜਿਹੜੀ ਅੱਛੀ ਫੈਮਿਲੀ ਹੋਏਗੀ, ਉਹ ਤਾਂ ਨਾ ਇਹੋ ਜਿਹੀਆਂ ਫਿਲਮਾਂ ਦੇਖਣਾ ਚਾਹੇਗੀ ਅਤੇ ਨਾ ਹੀ ਇਹੋ ਜਿਹੇ ਗਾਣੇ ਸੁਣਨੇ ਚਾਹੇਗੀ।
ਅਤੇ ਅਸੀਂ ਦੇ ਅ, ਜਿਵੇਂ punjab ninety five film ਹੈ, ਅ, ਕਾਫੀ ਵਧੀਆ ਫਿਲਮ ਹੈ, ਉਹਨਾਂ ਦੇ ਬਾਹਰ ਸਕੂਲ ਖੁੱਲ੍ਹੇ ਹੋਏ ਨੇ, ਪਰ ਇੱਥੇ ਫਿਲਮ ਨਹੀਂ ਰਿਲੀਜ਼ ਕੀਤੀ ਜਾ ਰਹੀ।
ਹੂੰ ਹੂੰ ਹੂੰ
ਇੱਕ ਸੌ ਵੀਹ ਤੋਂ ਵੱਧ ਵੀ ਕੱਟਸ ਲਾ ਦਿੱਤੇ ਗਏ ਨੇ, ਪਰ ਫਿਰ ਵੀ ਮਤਲਬ ਨਹੀਂ ਰਿਲੀਜ਼ ਕੀਤੀ ਜਾ ਰਹੀ।
ਹੂੰ। ਨਹੀਂ, ਇਹ ਵਿਤਕਰਾ ਹੋ ਰਿਹਾ ਹੈ ਪੰਜਾਬੀ ਫਿਲਮ ਇੰਡਸਟਰੀ ਨਾਲ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅਤੇ ਉਹ ਰਿਲੀਜ਼ ਹੋਣੀ ਚਾਹੀਦੀ ਹੈ। ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਹੈ ਅਤੇ ਉਹਨੇ ਕੋਈ ਇਹੋ ਜਿਹੀ ਗੰਦੀ ਫਿਲਮ ਨਹੀਂ ਬਣਾਈ, ਕੋਈ ਸਮਾਜ ਤੋਂ ਬਾਹਰ ਨਹੀਂ ਬਣਾਈ, ਬਲਕਿ ਕੁਛ ਨਾ ਕੁਛ ਉਹ ਸਮਾਜ ਨੂੰ ਸੇਧ ਦੇਵੇਗੀ, ਇਸ ਤਰ੍ਹਾਂ ਦੀ ਫਿਲਮ ਬਣਾਈ ਹੈ, ਉਹ ਰਿਲੀਜ਼ ਹੋਣੀ ਚਾਹੀਦੀ ਹੈ।
ਰਿਲੀਜ਼ ਹੋਣੀ ਚਾਹੀਦੀ।
ਹਾਂਜੀ।
Thank you sir, thank.